ਅੱਜ ਅਸੀਂ Police Pension Welfare Association Amritsar unit, ਜਿਹੜਾ ਸਾਡੇ ਰਿਟਾਇਰ ਪੁਲਿਸ ਅਫਸਰ ਨੇ ਇੰਸਪੈਕਟਰ ਰਿਟਾਇਰਡ ਪ੍ਰਵੀਨ ਕੁਮਾਰੀ ਜੀ, ਜਿਨ੍ਹਾਂ ਵੱਲੋਂ ਕਾਫੀ ਲੰਬੇ ਸਮੇਂ ਤੋਂ ਜਿਹੜਾ ਆ ਮਹਿਕਮਾ ਦੇ ਅ, ਅਫਸਰਾਂ ਦੇ ਕੋਲ ਮਿਲ ਕੇ ਵੀ ਇਸ ਸਬੰਧ ਦੇ ਵਿੱਚ ਜਿਹੜਾ ਆ ਆਪਣੀ ਕੰਪਲੇਂਟ ਦਿੱਤੀ ਜਾ ਚੁੱਕੀ ਹੈ ਔਰ ਅੱਜ ਉਹਨਾਂ ਨੇ ਐਸੋਸੀਏਸ਼ਨ ਦੇ ਸਾਡੇ ਆਫਿਸ ਦੇ ਵਿੱਚ ਪਹੁੰਚ ਕੇ ਸਾਨੂੰ ਇਸ ਮੈਟਰ ਬਾਰੇ ਦੱਸਿਆ। ਅ, ਉਹਨਾਂ ਦਾ ਬੇਟਾ ਜਿਹੜਾ ਉਹਨਾਂ ਦਾ ਯੂਨਾਈਟਿਡ ਸਰਵਿਸਿਜ਼ ਇਮੀਗ੍ਰੇਸ਼ਨ ਦੇ ਨਾਂ ਦੇ ਨਾਲ ਜਿਹੜਾ ਆਫਿਸ ਹੈ ਜੀ ਰਣਜੀਤ ਐਵਨਿਊ ਦੇ ਵਿੱਚ, ਅ, ਕਾਫੀ ਅ, ਸਮੇਂ ਤੋਂ ਪਹਿਲਾਂ ਤੋਂ ਹੀ ਜਿਹੜਾ ਆ ਇਹਨਾਂ ਦਾ ਇੱਕ ਦੋਸਤ ਸੀ ਸਿੰਘ, ਇਹਨਾਂ ਦੇ ਬੇਟੇ ਦਾ ਪ੍ਰਕਰਨਦੀਪ ਸਿੰਘ ਦਾ, ਜਿਹੜਾ ਆਪਸ ਦੇ ਵਿੱਚ ਇਹਨਾਂ ਦਾ ਕਾਰੋਬਾਰ ਵੀ ਇਕੱਠਾ ਸੀਗਾ ਸਾਰਾ। ਉਹ ਉਹ ਬੰਦੇ- ਉਸ ਤੋਂ ਬਾਅਦ ਜਦੋਂ ਇਹਨਾਂ ਦਾ ਕਾਰੋਬਾਰ ਜਿਹੜਾ ਗਰੋ ਹੋ ਜਾਂਦਾ ਆ ਤੇ ਉਸ ਦੌਰਾਨ ਜਿਹੜਾ ਉਹ ਦਾਅਵੇ ਕਰਨੇ ਸ਼ੁਰੂ ਕਰ ਦਿੰਦਾ ਆ ਇਹਨਾਂ ਦੇ ਕੋਲੋਂ ਪੈਸਿਆਂ ਦੇ ਕਿ ਮੈਂ ਚੌਂਤੀ ਲੱਖ ਰੁਪਈਆ ਲੈਣਾ ਆ, ਮੈਂ ਮੈਂ- ਮੇਰੇ ਇੰਨੇ ਪੈਸੇ ਬਣਦੇ ਆ। ਅਸੀਂ ਇਸ ਚੀਜ਼ ਨੂੰ ਜਿਹੜਾ ਥਾਰੋਲੀ ਵੈਰੀਫਾਈ ਕੀਤਾ ਜੀ। ਵੈਰੀਫਾਈ ਕਰਨ ਤੋਂ ਬਾਅਦ ਅ, ਸਾਨੂੰ ਅਜੇ ਅਸੀਂ ਉਸ ਚੀਜ਼ ਨੂੰ ਦੇਖ ਹੀ ਰਹੇ ਹਾਂ ਕਿ ਇਸ ਚੀਜ਼ ਬਾਰੇ ਸਾਡੇ ਐਸੋਸੀਏਸ਼ਨ ਦੇ ਨੋਟਿਸ ਦੇ ਵਿੱਚ ਆਈ ਕਿ ਉੱਥੇ ਆਫਿਸ ਦੇ ਵਿੱਚ ਜਾ ਕੇ ਕੁਝ ਜਿਹੜੇ ਬਾਹਰਲੇ ਅ, ਲੋਕ ਨੇ ਉਹ ਹੈਲਪ ਦੇ ਉੱਪਰ ਆਫਿਸ 'ਚ ਡਾਇਰੈਕਟ ਜਾਂਦੇ ਨੇ, ਜਿੱਥੇ ਜਾ ਕੇ ਉਹ ਬਕਾਇਦਾ ਅ, ਧਮਕੀਆਂ ਦਿੰਦੇ ਨੇ ਉਹਨਾਂ ਦੇ ਸਟਾਫ ਨੂੰ। ਬਕਾਇਦਾ ਇੱਥੋਂ ਤੱਕ ਕਿਹਾ ਜਾ ਰਿਹਾ ਜਿਹੜੀਆਂ ਗਰਲਸ ਉੱਥੇ ਲੇਡੀ ਸਟਾਫ ਬੈਠਾ, ਦੇਖੋ ਕਿੰਨੀ ਮਾੜੀ ਗੱਲ ਹੈ ਕਿ ਆਫਿਸ ਦੇ ਵਿੱਚ ਇੱਕ ਲੇਡੀ ਸਟਾਫ ਬੈਠਾ, ਉਹਨਾਂ ਨੂੰ ਜਾ ਕੇ ਬੋਲਿਆ ਜਾ ਰਿਹਾ ਕਿ ਜਾਓ ਆਪੋ ਆਪਣੇ ਘਰੀਂ, ਤੇ ਆਫਿਸ ਤਾਂ ਹੁਣ ਸਾਡਾ ਹੋ ਗਿਆ। Where is the law? ਅਸੀਂ ਐਸੋਸੀਏਸ਼ਨ ਨੇ ਇ- ਇਸ ਚੀਜ਼ ਨੂੰ ਜਿਹੜਾ ਡੀਪਲੀ ਲਿਆ ਔਰ ਅਸੀਂ ਮੁੱਖ ਅਫਸਰ ਥਾਣਾ ਇੰਸਪੈਕਟਰ ਰੋਬਿਨ ਜੀ ਹੰਸ, ਉਹਨਾਂ ਦੇ ਨਾਲ ਵੀ ਆਪਣੇ ਮਾਨਯੋਗ ਏਸੀਪੀ ਸਾਹਿਬ ਦੇ ਵੀ ਨੋਟਿਸ ਲਿਆਂਦਾ। ਆਲਰੇਡੀ ਸਾਡੇ ਮਾਨਯੋਗ ਕਮਿਸ਼ਨਰ ਸਾਹਿਬ ਦੇ ਨੋਟਿਸ ਦੇ ਵਿੱਚ ਇਹ ਮੈਟਰ ਸੀਗਾ, ਜਿਹਦੇ ਵਿੱਚ ਬਕਾਇਦਾ ਦੋ ਤਿੰਨ ਵਾਰ ਖੁਦ ਡਿਊਟੀ ਆਫੀਸਰ ਉਹਨਾਂ ਬੰਦਿਆਂ ਨੂੰ ਇੱਥੋਂ ਬੈਠਿਆਂ ਆ ਕੇ ਕਹਿ ਕੇ ਗਏ ਕਿ ਮਿਹਰਬਾਨੀ ਕਰਕੇ ਆਪ ਜੀ ਇਸ ਆਫਿਸ ਦੇ ਵਿੱਚੋਂ ਜਾਓ। ਕੋਈ ਵੀ ਲੈਣ ਦੇਣ ਦਾ matter, according to law this is civil nature, ਇਹਦੇ ਵਿੱਚ ਪੁਲਿਸ ਡਿਪਾਰਟਮੈਂਟ ਦੀ ਵੀ ਕੋਈ ਇੰਟਰਫੀਰੈਂਸ ਨਹੀਂ ਬਣਦੀ।
ਸਰ, ਲੱਗਦਾ ਨਹੀਂ ਕਿ ਕੋਰਟ 'ਚ ਮੈਟਰ ਹੈਗਾ ਤੇ?
ਯੈਸ, ਜੀ ਹਾਂ, ਇਹ ਮੈਟਰ ਆਲਰੇਡੀ ਕੋਰਟ ਦੇ ਵਿੱਚ ਚੱਲ ਰਿਹਾ ਔਰ ਇਸ ਵਕਤ ਵੀ ਜਸਟਿਸ ਸ਼੍ਰੀ ਸੁਭਾਸ਼ ਮਹਿਲਾ ਔਰ ਜਸਟਿਸ ਜਸਮੀਤ ਸਿੰਘ ਬੇਦੀ, ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਦੇ ਜਸਟਿਸ ਇਸ ਮੈਟਰ ਨੂੰ ਡੀਲ ਕਰ ਰਹੇ ਨੇ ਔਰ ਜਿਹਦੇ ਵਿੱਚ ਅਗਲੀ ਜਿਹੜੀ ਤਰੀਕ ਉਹ ਹੁਣ ਬਾਰਾਂ ਜਨਵਰੀ ਦੋ ਹਜ਼ਾਰ ਛੱਬੀ ਆਈ ਹੈ। ਜੋ ਵੀ ਫੈਸਲਾ ਕਾਨੂ- ਅ, ਅਦਾਲਤ, ਮਾਨਯੋਗ ਅਦਾਲਤ ਕਰੇਗੀ, ਸਾਨੂੰ ਸਿਰ ਮੱਥੇ ਮਨਜ਼ੂਰ। Police can't interfere into give and take matter, but the law and order maintenance is the duty of police department.
Sir, ਲੱਗਦਾ ਨਹੀਂ ਇਸ ਵਾਰੀ ਹਰਾਸਮੈਂਟ ਕਈ ਇਮੀਗ੍ਰੇਸ਼ਨ ਵਾਲਿਆਂ ਨੂੰ ਕੀਤੀ ਜਾਂਦੀ ਹੈ?
ਦੇਖੋ, ਮੈਂ ਅ, ਕਿਸੇ ਵੀ ਤਰ੍ਹਾਂ ਦੇ ਕੋਈ ਇਮੀਗ੍ਰੇਸ਼ਨ ਹੋਰ ਡਿਪਾਰਟਮੈਂਟ ਦੇ ਸੰਬੰਧ ਅ, ਕਿਸੇ ਵੀ ਮੈਂ ਬ੍ਰਾਂਚ ਦੇ ਸੰਬੰਧ 'ਚ ਗੱਲ ਨਹੀਂ ਕਰਨਾ ਚਾਹੁੰਦਾ, ਬਟ ਮੇਰਾ ਮੇਨਲੀ ਮੈਂ ਕਹਿਣਾ ਇਹ ਚਾਹੁੰਦਾ ਕਿ ਅਗਰ ਅਸੀਂ ਕਿਤੇ ਵੀ ਜਾਂਦੇ ਆ, ਅਸੀਂ ਖੁਦ ਉੱਥੇ ਸਾਡੀ ਜ਼ਰੂਰਤ ਹੁੰਦੀ ਹੈ ਤੇ ਅਸੀਂ ਪਹੁੰਚਦੇ ਹਾਂ, ਸਾਡੀਆਂ ਨੀਡਸ ਨੇ ਤੇ ਅਸੀਂ ਇਮੀਗ੍ਰੇਟ ਹੁੰਦੇ ਆ।
ਲੇਕਿਨ ਕਹਿਣ ਦਾ ਮਤਲਬ ਇਹ ਆ ਕਿ ਕੋਈ ਵੀ ਗਿਵ ਐਂਡ ਟੇਕ ਮੈਟਰ ਕਿਸੇ ਵੀ ਤਰ੍ਹਾਂ ਦਾ, ਉਹਨੂੰ ਕੋਰਟ ਜਦੋਂ ਆਲਰੇਡੀ ਦੇਖ ਰਹੀ ਆ ਤੇ ਬਾਹਰਲੇ ਤੱਤਵਾਂ ਦਾ ਜਾਂ ਬਾਹਰਲੇ ਕਿਸੇ ਵੀ ਪਰਸਨ ਦਾ ਆਫਿਸ ਦੇ ਵਿੱਚ ਆਉਣਾ ਜਿਹੜਾ ਉਹ ਗਲਤ ਆ। ਔਰ ਅਸੀਂ ਏਸੀਪੀ ਨਾਰਥ ਔਰ ਮੁੱਖ ਅਫਸਰ ਥਾਣਾ ਰਣਜੀਤ ਐਵਨਿਊ ਵੀ ਇਹੀ ਗੁਜ਼ਾਰਿਸ਼ ਕਰਾਂਗੇ ਔਰ ਉਹਨਾਂ ਦੇ ਕੋਲੋਂ ਉਮੀਦ ਕਰਾਂਗੇ ਕਿ ਲਾਅ ਐਂਡ ਆਰਡਰ ਜਿਹੜਾ ਆ ਉਹਨੂੰ ਮੇਨਟੇਨ ਰੱਖਣਾ ਪੁਲਿਸ ਦੀ ਡਿਊਟੀ ਆ। ਔਰ ਮਿਹਰਬਾਨੀ ਕਰਕੇ ਜਿਹੜਾ ਆ ਕੋਈ ਵੀ ਇਹੋ ਜਿਹੇ ਤੱਤਵ ਜਿਹੜੇ ਆ, ਅਗਰ ਉਹ ਆਫਿਸ ਦੇ ਵਿੱਚ ਪਹੁੰਚ ਕੇ ਆ ਕੇ ਲੇਡੀ ਸਟਾਫ ਨੂੰ ਡਰਾਉਂਦੇ ਨੇ, ਧਮਕਾਉਂਦੇ ਨੇ, ਜ਼ਬਰਦਸਤੀ ਰੈਂਸਮ ਮਨੀ ਕੋਈ ਵੀ ਕਿਸ ਕੋਈ ਇਸ ਤਰ੍ਹਾਂ ਦੀ ਚੀਜ਼ ਕਰਦੇ, ਤਾਂ ਇਮੀਡੀਏਟਲੀ ਇਹਨਾਂ ਦੇ ਉੱਤੇ ਕਾਨੂੰਨੀ ਕਾਰਵਾਈ ਕੀਤੀ ਜਾਵੇ।
ਨਹੀਂ, ਦੇਖਿਆ ਜਾਵੇ ਸਰ, ਜਿਵੇਂ ਇਮੀਗ੍ਰੇਸ਼ਨ ਦੇ ਕਈ ਆਫਿਸ, ਮਤਲਬ ਲੋਅਰ ਕਸਟਮਰ ਨੂੰ ਜਿਹੜਾ ਆਫਿਸ 'ਤੇ ਜਾਂਦਾ ਇਮੀਗ੍ਰੇਸ਼ਨ ਦੇ, ਠੀਕ ਹੈ, ਜਾ ਕੇ ਮੰਨ ਲਓ ਬ- ਕਿਸੇ ਬੱਚੇ ਦਾ ਗੁੱਡ ਲੱਕ ਹੈ, ਕਿਸੇ ਦਾ ਬੈਡ ਲੱਕ ਹੈ, ਤੇ ਉਹ ਨਹੀਂ ਹੁੰਦਾ ਤੇ ਉਹਨਾਂ ਨੂੰ ਕਿਉਂ ਟੌਰਚਰ ਕੀਤਾ ਜਾਂਦਾ ਇਮੀਗ੍ਰੇਸ਼ਨ ਆਫਿਸ ਨੂੰ?
ਜੀ। ਜੀ ਜੀ
ਜਥੇਬੰਦੀਆਂ ਵੀ ਆ ਜਾਂਦੀਆਂ,
ਜਥੇਬੰਦੀਆਂ ਲਿਆ ਕੇ ਟੌਰਚਰ ਕੀਤਾ ਜਾਂਦਾ। ਉਹਦੇ ਬਾਰੇ ਕਿ ਸਰਕਾਰ ਕੀ ਰੂਲ ਲਿਆਏਗੀ ਹਰਾਸਮੈਂਟ ਵਾਸਤੇ?
ਹਰਾਸਮੈਂਟ ਹੁੰਦੀ।
ਬਿਲਕੁਲ, ਦੇਖੋ, ਬਿਲਕੁਲ ਗਲਤ ਗੱਲ ਆ। ਔਰ ਖੁਦ ਜਿਹੜਾ ਆ ਲਾ ਅਹ, ਜਿਨ੍ਹਾਂ ਨੇ ਲਾ ਐਂਡ ਆਰਡਰ ਨੂੰ ਮੇਨਟੇਨ ਕਰਨਾ, ਉਹਨਾਂ ਦੀ ਇਹ ਡਿਊਟੀ ਬਣਦੀ ਆ। ਔਰ ਅਸੀਂ ਇਸ ਚੀਜ਼ ਨੂੰ ਜ਼ਰੂਰ ਕਵਾਂਗੇ ਕਿ ਇਮੀਗ੍ਰੇਸ਼ਨ ਆਫਿਸਸ ਦੇ ਵਿੱਚ ਜਿਹੜਾ ਕੋਈ ਵੀ ਤੁਹਾਡੀ ਕੋਈ ਫਾਈਲ ਜਿਹੜੀ ਆ ਅਗਰ ਕੰਪਲੀਟ ਆ, ਤੁਸੀਂ ਸਾਰੀਆਂ ਫਾਰਮੈਲਿਟੀਜ਼ ਕੰਪਲੀਟ ਕਰਦੇ ਹੋ, ਤੁਹਾਨੂੰ visa ਮਿਲਦਾ। ਹੁਣ ਇੱਥੋਂ ਤੱਕ ਕਈ ਵਾਰ ਦੇਖਿਆ ਜਾਂਦਾ ਕਿ visa ਲੈਣ ਤੋਂ ਬਾਅਦ ਵੀ ਉਹ ਪਰਸਨ ਜਦੋਂ ਬਾਹਰ ਜਾਂਦਾ ਹੈ ਤੇ ਉੱਥੇ ਅਗਰ ਉਹਨੂੰ ਕੋਈ ਪ੍ਰੋਬਲਮ ਆਉਂਦੀ ਹੈ ਜਾਂ ਉਹਦਾ ਮਨ ਨਹੀਂ ਕਰਦਾ ਕੰਮ ਕਰਨ ਦਾ, ਦੁਬਾਰਾ ਫੇਰ ਆ ਕੇ ਫੇਰ ਉਹ ਇਮੀਗ੍ਰੇਸ਼ਨ ਆਫਿਸ ਦੇ ਵਿੱਚ ਬੈਠੇ ਹੁੰਦੇ ਜੀ ਕਿ ਸਾਡੇ ਪੈਸੇ ਵਾਪਸ ਕਰੋ। ਪਰ what is ਕਈ ਚੀਜ਼ਾਂ ਜਿਹੜੀਆਂ ਦੇਖਣ ਵਾਲੀਆਂ ਇੱਥੇ।
ਸਰ।
ਕੋਈ ਵੀ ਜਿਹੜਾ ਜਿਹੜੀ ਚੀਜ਼ ਇਨਕੁਆਇਰੀ ਦੇ ਥਰੂ ਲੀਗਲ ਮੈਟਰ ਨੇ ਡਿਸਕਸ ਹੋਣਾ ਆ ਜਾਂ ਕੋਈ ਵੀ ਕੇਸ ਜਿਹਦਾ ਕੋਰਟ ਨੇ ਫੈਸਲਾ ਕਰਾਉਣਾ ਆ, ਸਾਡਾ ਫਰਜ਼ ਬਣਦਾ ਅਸੀਂ ਉਹਨੂੰ ਮੰਨੀਏ। ਕਾਨੂੰਨ ਦਾ ਇਹ ਫਰਜ਼ ਬਣਦਾ ਕਿ ਲਾਅ ਐਂਡ ਆਰਡਰ ਨੂੰ ਮੇਨਟੇਨ ਰੱਖੇ ਇਸ ਚੀਜ਼ ਦੇ ਵਿੱਚ, ਜਦੋਂ ਤੱਕ ਕੋਰਟ ਆਪਣਾ ਜਿਹੜਾ ਡਿਸੀਜਨ ਨਹੀਂ ਦੇ ਦਿੰਦੀ। ਸੋ ਅਸੀਂ ਐਸੋਸੀਏਸ਼ਨ ਦੇ ਜ਼ਰੀਏ ਅਸੀਂ ਆਪਣੇ ਮਾਨਯੋਗ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਕਿ ਪਲੀਜ਼ ਇਹ ਸਾਡੇ ਰਿਟਾਇਰਡ ਅਫਸਰ ਨੇ ਮੈਡਮ ਪ੍ਰਵੀਨ ਕੁਮਾਰੀ, ਸਾਡੀ ਭੈਣ ਆ ਜਿਹੜੀ ਸਾਡੇ ਕੋਲ ਆਪਣੀ ਇਹ ਦੁੱਖ ਤਕਲੀਫ ਲੈ ਕੇ ਇੱਥੇ ਪਹੁੰਚੀ ਆ, ਪਲੀਜ਼ ਉਹਨਾਂ ਦੇ ਪਰਿਵਾਰ ਨੂੰ ਇਸ ਪਰੇਸ਼ਾਨੀ ਤੋਂ ਬਚਾਇਆ ਜਾਵੇ।
ਨਹੀਂ,
ਹੋਵੇ ਆਇਆ ਕੋਈ ਧਾਰਮਿਕ ਜਥੇਬੰਦੀ ਆ, ਆਇਆ ਕੋਈ ਰਾਜਨੀਤਿਕ ਪਰਸਨ ਆ, ਆਇਆ ਕੋਈ ਨਾ ਕੋਈ ਪੋਲੀਟੀਕਲ ਪਾਰਟੀ ਆ, ਕਾਨੂੰਨ ਸਾਰਿਆਂ ਵਾਸਤੇ ਇੱਕੋ ਜਿਹਾ, ਇੱਕ ਸਮਾਨ। ਜਿਹੜਾ ਕਾਨੂੰਨ ਆ ਉਹ ਸਾਰਿਆਂ ਲਈ ਇੱਕ ਸਮਾਨ ਹੈ ਔਰ ਸਾਡਾ ਇੱਕ ਅੱਛੇ ਨਾਗਰਿਕ ਹੋਣ ਦੇ ਜ਼ਰੀਏ ਸਾਡਾ ਫਰਜ਼ ਬਣਦਾ ਅਸੀਂ ਕਾਨੂੰਨ ਦੀ ਪਾਲਣਾ ਕਰੀਏ, ਕਾਨੂੰਨ ਦੇ ਦਾਇਰੇ ਦੇ ਵਿੱਚ ਰਹੀਏ।
ਠੀਕ ਹੈ ਸਰ, thank ਜਥੇਬੰਦੀਆਂ ਵੀ ਆਈਆਂ ਹੋਈਆਂ ਪੁਲਿਸ।
ਠੀਕ ਹੈ। ਜਿਹੜੀ ਤੁਹਾਨੂੰ ਪ੍ਰੈਸ ਕਾਨਫਰੰਸ ਕਰਨੀ ਪਈ।
ਸਰ, ਮੇਰਾ ਨਾਮ ਬਰਕਰਨਦੀਪ ਆ ਅਤੇ ਮੈਂ ਯੂਨਾਈਟਿਡ ਸਟੇਟਸ ਇਮੀਗ੍ਰੇਸ਼ਨ ਸਰਵਿਸਿਜ਼ ਦਾ ਓਨਰ ਹੈਗਾ। ਅਤੇ ਐਕਚੁਅਲ ਦੇ ਵਿੱਚ ਕੀ ਹੈ ਕਿ ਸਾਡੀ ਕੋਈ ਫਰੈਂਡਸ਼ਿਪ ਦਾ ਹੈਗਾ ਸੀ ਆਪਸ ਦਾ ਜੋ ਵੀ ਸੀ ਕਲੈਸ਼ ਸੀ, ਅਤੇ ਜਿਹੜਾ ਸਾਡਾ ਸੋਰਟ ਹੋਣ ਦੇ ਬਾਵਜੂਦ ਵੀ ਉਹ ਬੰਦਾ ਸਾਨੂੰ ਬਹੁਤ ਜ਼ਿਆਦਾ ਥ੍ਰੈਟ ਅਤੇ ਬਾਹਰੋਂ ਬਾਹਰ ਤੰਗ ਪਰੇਸ਼ਾਨ ਕਰਦਾ ਆ, ਅਤੇ ਜਿਹਦੇ ਬੇਸਿਸ ਉੱਤੇ ਮੈਂ ਕੰਪਲੇਂਟਸ ਵੀ ਕੀਤੀਆਂ ਸੀ, ਪਰ ਉਹਦੇ ਵਿੱਚ ਜੋ ਵੀ ਮਤਲਬ ਹੋਇਆ, ਉਹਨਾਂ ਨੇ ਕੰਪਲੇਂਟ ਸੋਰਟ ਆਊਟ ਵੀ ਕੀਤੀ ਆ, ਬਟ ਉਹ ਫਿਰ ਵੀ ਅਨਨੋਨ, ਮਤਲਬ ਕਿ ਜਿਸ ਤਰ੍ਹਾਂ ਮੰਨ ਲਓ ਆਪਣੇ ਜਿਹੜੇ ਸਪੋਰਟਰਸ ਹੈਗੇ ਆ, ਤੇ ਉਹਨਾਂ ਨੂੰ ਲੈ ਕੇ ਤੇ ਆਫਿਸ ਦੇ ਵਿੱਚ ਜਿਹੜਾ ਸਟਾਫ ਹੁੰਦਾ ਮੇਰੀ ਗੈਰ ਹਾਜ਼ਰੀ ਦੇ ਵਿੱਚ ਤੇ ਜਾਂ ਕਈ ਵਾਰੀ ਤੇ ਮੇਰੇ ਹੁੰਦਿਆਂ ਵੀ ਕਾਫੀ ਬੰਦੇ ਨਾਲ ਲੈ ਕੇ ਕਿ ਮਤਲਬ ਥ੍ਰੈਟ ਕਰਦਾ ਆ ਕਿ ਇਹ ਆਫਿਸ ਸਾਡਾ, ਤੁਸੀਂ ਆਫਿਸ ਛੱਡੋ ਤੇ ਮਤਲਬ ਮੈਂ ਆਪਣਾ ਮਤਲਬ ਜੋ ਵੀ ਹੈਗਾ ਸਾਰਾ ਮੇਰਾ ਹੈ, ਬਿਨਾਂ ਗੱਲ ਤੋਂ ਦਾਅਵਾ ਕਰਦਾ ਹੈ।
ਸਰ, ਪ੍ਰਸ਼ਾਸਨ ਕੋ ਕੀ ਮੰਗ ਹੈ?
ਇਹ ਕਿਉਂ ਤੰਗ ਕਰਦਾ ਹੈ? ਕੋਈ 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 ਅਹ, ਅਹ, ਪੈਸਿਆਂ ਦੀ ਡਿਮਾਂਡ ਕਰਕੇ?
ਕਿਉਂ, ਕਿਸ ਗੱਲੋਂ?
ਮੈਂ ਮੈਂ ਝੂਠੇ ਪੈਸੇ ਦੇ ਦਾਅਵੇ ਕਰਦਾ ਪਿਆ। ਇਨਫੈਕਟ ਅਸੀਂ ਇਹਦੇ ਕੋਲ ਪੈਸੇ ਲੈਣੇ ਆ ਤੇ ਇਹ ਸਾਡੇ ਪੈਸੇ ਦੇਣ ਦੀ ਬਜਾਏ ਸਾਨੂੰ ਕਹਿੰਦਾ ਕਿ ਮੈਂ ਤੇਰੇ ਤੇ ਪ੍ਰੈਸ਼ਰਾਈਜ਼ ਕਰਕੇ ਪੈਸੇ ਲੈਣੇ ਆ।
ਸਰ, ਲੱਗਦਾ ਨਹੀਂ ਇਮੀਗ੍ਰੇਸ਼ਨ 'ਚ ਇਹ ਕਾਫੀ ਮੁਸ਼ਕਲਾਂ ਆ ਰਹੀਆਂ ਨੇ, ਹਰ ਇੱਕ ਇਸ ਇਮੀਗ੍ਰੇਸ਼ਨ ਨੂੰ ਆ ਰਹੇ, ਪ੍ਰਸ਼ਾਸਨ ਕੋ ਕੀ ਮੰਗ ਹੈ?
ਸਰ
ਕੋਈ ਕਾਨੂੰਨ ਆਣਾ ਚਾਹੀਦਾ ਹੈ?
ਸਰ ਅੱਜ ਕੱਲ੍ਹ ਜਿਹੜਾ ਕਲਾਇੰਟ ਹੈਗਾ, ਕਲਾਇੰਟ ਹੁਣ ਵੇਖੋ ਆਪਣੇ ਏਜੰਟ ਦਾ ਕੰਮ ਹੈਗਾ ਕੰਮ ਕਰਕੇ ਦੇਣਾ, visa ਲਵਾ ਕੇ ਦੇਣਾ, ਫਾਈਲਿੰਗ ਕਰਕੇ ਦੇਣੀ। ਹੁਣ ਕਈ ਅੱਜ ਕੱਲ੍ਹ ਤੇ ਇਹ ਵੀ ਚੱਲਦਾ ਵੀ ਬੱਚੇ ਕਹਿੰਦੇ reach, it's totally illegal. ਪਰ ਆਪਾਂ ਕਹਿੰਦੇ ਆ ਕਿ ਜੇ ਕੰਮ ਕਰਨਾ ਜੈਨੂਅਨ ਕਰੋ, ਠੀਕ ਹੈ। ਏਜੰਟ ਦਾ ਕੰਮ ਹੈਗਾ ਸਿਰਫ visa ਲੈ ਕੇ ਦੇਣਾ। ਏਜੰਟ ਦਾ ਇਹ ਕੰਮ ਨਹੀਂ ਹੈ ਕਿ ਏਅਰਪੋਰਟ ਕਲੀਅਰ ਕਰਾ ਕੇ ਦਿਓ ਜਾਂ ਮੰਨ ਲਓ ਸੈਗੀਆਂ ਕਰਾ ਕੇ ਦਿਓ, it's like a bullshit. ਤੇ ਮੈਂ ਤੇ ਇਹੀ ਮੈਂ ਤੇ ਇਹੀ ਦਰਖਾਸਤ ਕਰਦਾ ਕਿ ਸਾਡੇ ਇਮੀਗ੍ਰੇਸ਼ਨ ਵਾਸਤੇ ਵੀ ਕੋਈ ਇਹੋ ਜਿਹਾ ਕਾਨੂੰਨ ਬਣਾਇਆ ਜਾਵੇ ਜਿਹੜਾ ਸਾਨੂੰ ਬਾਰ-ਬਾਰ ਆਪਣੇ ਲੋਕਾਂ ਨੂੰ ਤੰਗ ਨਾ ਕੀਤਾ ਜਾਵੇ ਸਾਨੂੰ।
ਪ੍ਰਸ਼ਾਸਨ ਕੋ ਕੀ ਮੰਗ ਹੈ?
ਠੀਕ।
ਠੀਕ ਹੈ ਸਰ, ਓਕੇ।